ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਣੀ ਪੜ੍ਹਦਿਆਂ ਕੋਈ ਟਿਕਾਅ ਨਹੀਂ ਬਣਦਾ ਤੇ ਸਿਮਰਨ ਕਰਦਿਆਂ ਮਨ ਨਹੀਂ ਜੁੜਦਾ। ਇਹ ਸਾਡਾ ਬਹੁਤ ਜਾਣਿਆਂ ਦਾ ਬਹੁਤ ਵੱਡੀ ਗਿਣਤੀ ਵਿੱਚ ਇਹ ਸਵਾਲ ਹੁੰਦਾ। ਤੇ ਆਓ ਇਸੇ ਵਿਸ਼ੇ ਤੇ ਆਪਾਂ ਛੋਟੀ ਜਿਹੀ ਵਿਚਾਰ ਕਰਦੇ ਹਾਂ ਵੀ ਉਹ ਕਿਹੜੇ ਕਾਰਨ ਹੁੰਦੇ ਆ ਜਿਨ੍ਹਾਂ ਕਰਕੇ ਮਨ ਨਹੀਂ ਟਿਕਦਾ ਤੇ ਕਿੰਨਾਂ ਕਾਰਨਾਂ ਕਰਕੇ ਮਨ ਦੀ ਇਕਾਗਰਤਾ ਸਾਨੂੰ ਹਾਸਲ ਨਹੀਂ ਹੁੰਦੀ, ਮਨ ਦੀ ਸ਼ਾਂਤੀ ਸਾਨੂੰ ਨਹੀਂ ਮਿਲਦੀ। ਜਿਹੜਾ ਨਾਮ ਜਪਣਾ, ਗੁਰਬਾਣੀ ਪੜ੍ਹਨਾ, ਇਹ ਕਰਮ ਆ ਨਾ, ਇਸ ਕਰਮ ਨੂੰ ਗੁਰੂ ਸਾਹਿਬ ਬਾਣੀ ਵਿੱਚ ਕਹਿੰਦੇ ਆ ਵੀ ਇਹ ਸਭ ਤੋਂ ਉੱਤਮ ਕਰਮ ਆ। ਜਿਹੜਾ ਅਸੀਂ ਨਾਮ ਜਪਣਾ, ਗੁਰਬਾਣੀ ਦਾ ਪਾਠ ਕਰਨਾ, ਜਿਹੜਾ ਇਹ ਕਰਮ ਕਰਦੇ ਆ ਨਾ, ਮਹਾਰਾਜ ਕਹਿੰਦੇ ਵੀ ਇਹ ਧਰਤੀ ਦਾ ਸਭ ਤੋਂ ਸੋਹਣਾ ਕੰਮ ਆ। ਤੇ ਇਸ ਕੰਮ ਤੱਕ ਪਹੁੰਚਣ ਵਾਸਤੇ ਬੰਦੇ ਨੂੰ ਜੀਵਨ ਔਰ ਮਨ ਬਹੁਤ ਉੱਚਾ ਸੁੱਚਾ ਰੱਖਣਾ ਪੈਂਦਾ। ਗੁਰੂ ਸਾਹਿਬ ਜੀ ਦਾ ਪਾਵਨ ਬਾਣੀ 'ਚ ਬਚਨ ਆਉਂਦਾ ਕਿ ਸੱਤੀ ਪਹਿਰੀ ਸੱਤ ਭਲਾ ਬਹੀਏ ਪੜਿਆਂ ਪਾਸ, ਉਥੇ ਪਾਪ ਪੁੰਨ ਵਿਚਾਰੀਐ ਕੂੜੈ ਘਟੈ ਰਾਸ। ਗੁਰੂ ਅੰਗਦ ਦੇਵ ਸਾਹਿਬ ਮਹਾਰਾਜ ਜੀ ਫਰਮਾਉਂਦੇ ਆ ਵੀ ਅਗਰ ਕੋਈ ਮਨ ਦੀ ਇਕਾਗਰਤਾ ਹਾਸਲ ਕਰਨੀ ਚਾਹੁੰਦਾ, ਮਨ ਦੇ ਵਿੱਚ ਸਹਿਜ ਲਿਆਉਣਾ ਚਾਹੁੰਦਾ, ਮਨ ਦੇ ਵਿੱਚ ਸ਼ਾਂਤੀ ਚਾਹੁੰਦਾ, ਤਾਂ ਉਹਨੂੰ ਆਪਦੇ ਮਨ ਦੇ ਉੱਤੇ ਸਖਤ ਪਹਿਰਾ ਦੇਣ ਦੀ ਲੋੜ ਆ। ਕਿਉਂਕਿ ਸਭ ਤੋਂ ਜੇ ਕੋਈ ਔਖਾ ਕੰਮ ਆ ਨਾ, ਉਹ ਆ ਮਨ ਦੇ ਉੱਤੇ ਪਹਿਰਾ ਦੇਣਾ। ਮਨ ਜਦੋਂ ਬੁਰਾਈਆਂ ਲੋਚਦਾ, ਬੁਰਾਈਆਂ ਵੱਲ ਭੱਜਦਾ, ਤਾਂ ਇਸ ਨੂੰ ਅੱਗੇ ਹੋ ਕੇ ਰੋਕਣਾ ਗੁਰੂ ਦੇ ਸ਼ਬਦ ਦੁਆਰਾ। ਸੱਤੀ ਪਹਿਰੀ ਸੱਤ ਭਲਾ ਬਹੀਏ ਪੜਿਆਂ ਪਾਸ, ਉਥੇ ਪਾਪ ਪੁੰਨ ਵਿਚਾਰੀਐ ਕੂੜੇ ਘਟੈ ਰਾਸ। ਗੁਰੂ ਅੰਗਦ ਦੇਵ ਪਾਤਸ਼ਾਹ ਜੀ ਦਾ ਇਹ ਪਾਵਨ ਬਚਨ ਆ। ਮਹਾਰਾਜ ਕਹਿੰਦੇ ਵੀ ਜਿਹੜਾ ਬੰਦਾ ਸੱਤ ਪਹਿਰ ਆਪਦੇ ਮਨ ਦੀ ਰਖਵਾਲੀ ਕਰੇ, ਜਾਂ ਕਹਿ ਲਓ ਵੀ ਸੱਤ ਪਹਿਰ ਜਿਹੜੇ ਆ ਨਾ, ਉਹ ਆਪਣੇ ਆਪ ਨੂੰ ਭਲੇ ਪੁਰਸ਼ਾਂ ਦੀ ਸੰਗਤ ਵਿੱਚ ਰੱਖੇ, ਜਾਂ ਉਹ ਖੁਦ ਹੀ ਇੰਨਾ ਸਿਆਣਾ ਤੇ ਵਿਚਾਰਵਾਨ ਹੋਵੇ ਵੀ ਸੱਤ ਪਹਿਰ ਯਾਨੀ ਕਿ 21 ਘੰਟੇ ਆਪਣੇ ਤਨ ਔਰ ਆਪਣੇ ਮਨ ਦੇ ਉੱਤੇ ਇੰਨਾ ਕੁ ਸਖਤ ਪਹਿਰਾ ਦੇਵੇ, ਨਾ ਤਨ ਮਾੜੇ ਪਾਸੇ ਜਾਵੇ ਤੇ ਨਾ ਮਨ ਮਾੜੇ ਪਾਸੇ ਭਟਕੇ।
ਕਿਉਂਕਿ ਜਦੋਂ ਸਾਡੇ 21 ਘੰਟੇ ਸਾਫ਼ ਸੁਥਰੇ ਨਹੀਂ ਨਾ ਬੀਤਦੇ, ਅੱਖਾਂ ਨਾਲ ਬੁਰਾ ਵੇਖਣਾ, ਕੰਨਾਂ ਨਾਲ ਬੁਰਾ ਸੁਣਨਾ, ਜ਼ੁਬਾਨ ਤੋਂ ਬੁਰਾ ਬੋਲਣਾ, ਪੈਰਾਂ ਨਾਲ ਮਾੜੇ ਪਾਸੇ ਚੱਲ ਕੇ ਜਾਣਾ, ਹੱਥਾਂ ਨਾਲ ਕੁਝ ਮਾੜਾ ਕਰਨਾ, ਜਦੋਂ 21 ਘੰਟੇ 7 ਪਹਿਰ ਸਾਡੇ ਠੀਕ ਨਹੀਂ ਹੈਗੇ, ਬੁਰੇ ਹੀ ਨੇ, ਤੇ ਉਹ ਅੰਮ੍ਰਿਤ ਵੇਲੇ ਦਾ ਬੰਦਗੀ ਕਰਨ ਵਾਲਾ ਪਹਿਰ ਰੱਬ ਸਾਨੂੰ ਕਿਵੇਂ ਦਊਗਾ? ਪਹਿਲਾਂ 21 ਘੰਟੇ ਭਾਵ ਬੰਦਿਆ ਜੇ ਤੂੰ ਅੰਮ੍ਰਿਤ ਵੇਲਾ ਲੈਣਾ, ਅੰਮ੍ਰਿਤ ਵੇਲੇ ਰੱਬ ਦੀ ਸਿਫਤ ਸਲਾਹ ਲੈਣੀ ਹੈ, ਅੰਮ੍ਰਿਤ ਵੇਲੇ ਗੁਰ ਪ੍ਰਸਾਦ ਲੈਣਾ, ਤੇ ਤੈਨੂੰ ਆਪਣੇ ਤਨ ਔਰ ਆਪਣੇ ਮਨ ਤੇ 7 ਪਹਿਰ ਮਤਲਬ 21 ਘੰਟੇ ਰੋਜ਼ ਪਹਿਰਾ ਦੇਣਾ ਪੈਣਾ। ਫੇਰ ਤੈਨੂੰ ਜਾ ਕੇ ਅੰਮ੍ਰਿਤ ਵੇਲੇ ਦੀ ਸਾਧਨਾ ਪ੍ਰਾਪਤ ਹੋਣੀ ਹੈ। ਅੰਮ੍ਰਿਤ ਵੇਲੇ ਦਾ ਚਾਅ, ਅੰਮ੍ਰਿਤ ਵੇਲੇ ਦਾ ਖੇੜਾ, ਅੰਮ੍ਰਿਤ ਵੇਲੇ ਦਾ ਆਨੰਦ, ਅੰਮ੍ਰਿਤ ਵੇਲੇ ਦੀ ਮਸਤੀ ਤਾਂ ਤੇਰੀ ਜ਼ਿੰਦਗੀ ਵਿੱਚ ਆਉਣੀ ਆ ਜੇ ਤੇਰੇ 7 ਪਹਿਰ ਠੀਕ ਹੋ ਜਾਣਗੇ। ਭਾਵ 21 ਘੰਟੇ ਤੂੰ ਆਪਣੇ ਆਪ ਨੂੰ ਸੱਚ ਨਾਲ ਜੋੜੇ। ਹੁਣ ਇਹਨਾਂ 21 ਘੰਟਿਆਂ 'ਚ ਕਿਸੇ ਦੀ ਨਿੰਦਾ ਨਾ ਕਰੀਂ, ਕਿਸੇ ਦੀ ਚੁਗਲੀ ਨਾ ਕਰੀਂ, ਜ਼ੁਬਾਨ ਤੋਂ ਕਿਸੇ ਨੂੰ ਮਾੜਾ ਨਾ ਕਹੀਂ, ਮਨ ਵਿੱਚ ਕਿਸੇ ਦਾ ਵੈਰ ਨਾ ਐਵੇਂ ਹੀ ਬਣਾਉਂਦਾ ਰਹੀਂ, ਮਨ ਵਿੱਚ ਕਿਸੇ ਨਾਲ ਈਰਖਾ ਨਾ ਰੱਖੀਂ, ਮਨ ਵਿੱਚ ਕਿਸੇ ਪ੍ਰਤੀ ਫਰੇਬ ਨਾ ਆਉਣ ਦੇਈਂ, ਮਨ ਕਰਕੇ ਕਿਸੇ ਨਾਲ ਮਾੜਾ ਨਾ ਸੋਚੀਂ। ਜੇ ਤੂੰ ਆਪਣੇ ਮਨ ਦੇ ਉੱਤੇ ਮਹਾਰਾਜ ਕਹਿੰਦੇ ਇਹ ਪਹਿਰਾ ਦਵੇਂਗਾ ਤੇ ਫੇਰ ਤੈਨੂੰ ਉਹ ਅੰਮ੍ਰਿਤ ਵੇਲੇ ਦਾ ਜਿਹੜਾ ਪਹਿਰ ਆ ਉਹ ਪਰਮਾਤਮਾ ਬਖਸ਼ਿਸ਼ ਕਰੂਗਾ, ਅਕਾਲ ਪੁਰਖ ਬਖਸ਼ਿਸ਼ ਕਰੂਗਾ। ਫੇਰ ਤੇਰਾ ਤਨ ਤੇ ਮਨ ਦੋਵੇਂ ਖਲੋਣਗੇ, ਤਨ ਤੇ ਮਨ ਦੇ ਵਿੱਚ ਖੇੜਾ ਤੇ ਖੁਸ਼ੀ ਹੋਵੇਗੀ, ਸਹਿਜ ਹੋਵੇਗਾ ਜੇ 21 ਘੰਟੇ ਆਪਣੇ ਆਪ ਨੂੰ ਤੂੰ ਬਚਾ ਕੇ ਰੱਖੇ। ਮਨ ਦੇ ਵਿੱਚ ਕੋਈ ਮਾੜਾ ਫੁਰਨਾ ਆਵੇ, ਗੁਰੂ ਵੱਲ ਧਿਆਨ ਲੈ ਜਾ। ਮਨ ਦੇ ਵਿੱਚ ਕੋਈ ਬੁਰਾ ਚਿਤਵਣੀ ਸ਼ੁਰੂ ਹੋ ਜਾਏ ਤੇ ਗੁਰੂ ਦੇ ਸ਼ਬਦ ਨਾਲ ਜੁੜ ਜਾ। ਇਸ ਕਰਕੇ ਮਨ ਦੀ ਸ਼ਾਂਤੀ ਵਾਸਤੇ ਜਿਹੜੀ ਆ ਉਹ ਇਹ ਰਹਿਤ ਰੱਖਣੀ ਪੈਂਦੀ ਆ ਕਿ ਸਾਡਾ ਦਿਨ ਕਿਵੇਂ ਦਾ ਗੁਜ਼ਰਦਾ, ਅਸੀਂ ਦਿਨ ਦੇ ਵਿੱਚ ਕਿੰਨਾ ਬੁਰਾ ਸੋਚਦੇ ਹਾਂ, ਕਿੰਨਾ ਚੰਗਾ ਸੋਚਦੇ ਹਾਂ, ਉਹੀ ਚੀਜ਼ ਬਣ ਕੇ ਫਿਰ ਸਾਡੇ ਅੱਗੇ ਆਉਂਦੀ ਹੈ। ਜਿੰਨੇ ਤੁਸੀਂ ਸ਼ੁਭ ਕਰਮ ਕਰੋਗੇ ਆਪਣੀ ਜ਼ਿੰਦਗੀ ਵਿੱਚ, ਭਲਾ ਕਰੋਗੇ, ਭਲਾ ਸੋਚੋਗੇ, ਓਨਾ ਜੀਵਨ ਦੇ ਵਿੱਚ ਤੁਹਾਡੇ ਸੁੱਖ ਵਧੂਗਾ, ਮਨ ਦੀ ਸ਼ਾਂਤੀ ਓਨੀ ਵਧੂਗੀ। ਮਹਾਰਾਜ ਕਿਰਪਾ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।